ਸਫਲਤਾ ਦੀ ਕਹਾਣੀ ਕਿਸਾਨਾਂ ਲਈ ਕਿਸਾਨਾਂ ਵੱਲੋਂ।
ਸਤਿ ਸ਼੍ਰੀ ਅਕਾਲ ਸਰ ਜੀ, ਮੈਂ ਮੁੱਖਪਾਲ ਸਿੰਘ, ਵਿਲੇਜ ਪਹੂਵਿੰਡ, ਡਿਸਟ੍ਰਿਕਟ ਤਰਨਤਾਰਨ ਦਾ ਰਹਿਣ ਵਾਲਾ ਹਾਂ। ਮੈਂ ਜੀ ਵੈਟਰੀਨਾ ਕੰਪਨੀ ਦੇ ਨਾਲ ਮੇਰਾ ਮਤਲਬ ਜਿਹੜਾ ਹੈਗਾ ਸੀਗਾ ਤਾਲਮੇਲ ਹੋਇਆ। ਉਹਨਾਂ ਦੇ ਜਿਹੜੇ ਹੈਗੇ ਆ ਇਹ ਮੋਹਿਤ ਜੀ ਅਮਰਕੋਟ ਤੋਂ, ਉਹਨਾਂ ਨੇ ਸਾਨੂੰ ਗਾਈਡ ਕੀਤਾ। ਪ੍ਰੋਡਕਟ ਸੀਗਾ, ਆਪਣਾ ਪ੍ਰੋਡਕਟ ਦਿੱਤਾ, ਇਹਦੇ ਫਾਰਮ ਵਿਜ਼ਿਟ ਕੀਤਾ ਜੀ ਉਹਨਾਂ ਤੇ ਉਹ ਜਿਹੜਾ ਹੈਗਾ ਸੀਗਾ ਫੈਟਰੀਮਿਕਸ ਕਲੋਜ਼ਅਪ, ਉਹ ਪ੍ਰੋਡਕਟ ਅਸੀਂ ਅ, ਪਸ਼ੂਆਂ ਨੂੰ ਦਿੱਤਾ। ਜਿਹੜੀ ਕਿ ਪ੍ਰੋਬਲਮ ਕੀ ਸੀਗੀ ਪਸ਼ੂਆਂ ਨੂੰ, ਉਹ ਸੂਣ ਤੋਂ ਪਹਿਲਾਂ ਜਿਹੜਾ ਸੂਣ ਸਮੇਂ ਕੋਈ ਦਿੱਕਤ ਆਉਂਦੀ ਸੀਗੀ, ਉਹ ਦਿੱਕਤ ਕਾਰਨ ਇੱਕ ਮਹੀਨਾ ਪਹਿਲਾਂ ਅਸੀਂ ਮਤਲਬ ਦੇਣਾ ਹੁੰਦਾ ਵਾ, ਜੋ ਗਾਈਡ ਕੀਤਾ ਸੀਗਾ ਇੱਕ ਮਹੀਨਾ ਪਹਿਲਾਂ ਦੇਣਾ, ਉਹ ਜੋ ਅਸੀਂ ਦਿੱਤਾ ਪਸ਼ੂਆਂ ਨੂੰ, ਉਹ ਮਤਲਬ ਪਹਿਲੀ ਤੇ ਗੱਲ ਇਹ ਕਿ ਬਹੁਤ ਹੀ ਆਸਾਨੀ ਦੇ ਨਾਲ ਜੋ ਪਸ਼ੂ ਸੂ ਪਾਇਆ। ਫਿਰ ਉਸ ਤੋਂ ਬਾਅਦ ਜਿਹੜੀ ਹੈਗੀ ਸੀ ਜੇਰ ਦੀ, ਉਹਦੀ ਸਮੱਸਿਆ ਆਉਂਦੀ ਸੀਗੀ, ਉਹ ਹੱਲ ਹੋਇਆ, ਠੀਕ ਹੋਇਆ। ਉਸ ਤੋਂ ਬਾਅਦ ਜਿਹੜਾ ਲੇਵੇ ਦੇ ਵਿੱਚ ਸੀਗਾ ਕੋਈ ਪ੍ਰੋਬਲਮ ਆਉਂਦੀ ਸੀਗੀ, ਉਹ ਵਧੀਆ ਲੇਵੇ ਦੀ ਵੀ ਮਤਲਬ ਹੋਰ ਜਿਵੇਂ ਕਹਿ ਲਓ ਇਹ ਵਧੀਆ ਗਰੋਥ ਸਾਰਾ ਕੁਝ ਹੋਇਆ। ਤੇ ਜੀ ਉਹ- ਉਹਦੇ ਵਿੱਚ ਪੈਦਾਵਾਰ ਜਿਹੜੀ ਆ ਮੈਂ ਜਿਹੜੀ ਬਹੁਤ ਦੁੱਧ ਦੀ ਅੱਗੇ ਨਾਲੋਂ ਕੁਝ ਪਰਸੈਂਟ ਪਹਿਲਾਂ ਨਾਲੋਂ ਵੱਧ ਕੇ ਉਹਦਾ ਰਿਜ਼ਲਟ ਮਤਲਬ ਬਹੁਤ ਵਧੀਆ ਸਾਨੂੰ ਮਿਲਿਆ ਜੀ। ਕਲੋਜ਼ ਅਪ ਉਹਦਾ ਇਹ ਰਿਜ਼ਲਟ ਆ ਕਿ ਬਾਕੀ ਸਾਡੇ ਜਿਹੜੇ ਹੈਗੇ ਆ, ਸਾਡਾ ਫਾਰਮ ਆ, ਹੋਰ ਸਾਡੇ ਜਿਹੜੇ ਹੈਗਾ ਵਾ, ਸਾਡੇ ਸੈਂਟਰ ਆ, ਸੈਂਟਰ ਦੇ ਨਾਲ ਸਾਡੇ ਨਾਲ ਵੀ ਅੱਗੇ ਫਾਰਮਰ ਜੁੜੇ ਆ ਤੇ ਉਹ ਫਾਰਮਰ ਵੀ ਮਤਲਬ ਉਹਨਾਂ ਨੂੰ ਵੀ ਅਸੀਂ ਗਾਈਡ ਕੀਤਾ। ਪੰਜ ਸੱਤ ਜਿਨ੍ਹਾਂ ਨੇ ਮਤਲਬ ਸਾਡੇ ਨਾਲ ਜਿਵੇਂ ਜਿਵੇਂ ਅੱਗੇ ਚੱਲ ਰਿਹਾ ਵਾ, ਉਹਨਾਂ ਵੱਲੋਂ ਵੀ ਸਾਨੂੰ ਰਿਸਪੌਂਸ ਵਧੀਆ ਮਿਲਿਆ। ਉਹਨਾਂ ਨੇ ਵੀ ਇਹ ਪ੍ਰੋਡਕਟ ਯੂਜ਼ ਕੀਤਾ, ਵੈਟਰੀਮਿਕਸ ਕਲੋਜ਼ਅਪ ਬਹੁਤ ਵਧੀਆ। ਵੈਟਰੀਮਿਕਸ ਕਲੋਜ਼ਅਪ ਜਿਹੜੀ ਪ੍ਰੋਡਕਟ ਹੈਗਾ ਸਾਡਾ, ਪਿਛਲੇ ਸੂਏ ਨਾਲੋਂ ਜਿਹੜਾ ਦੁੱਧ ਹੈਗਾ ਵਾ ਉਹ ਵੀਹ ਤੋਂ ਤੀਹ ਪਰਸੈਂਟ ਪਿਛਲੇ ਸੂਏ ਨਾਲੋਂ ਐਤਕੀ ਵੱਧ ਕੇ ਆ। ਇਹ ਪ੍ਰੋਡਕਟ ਦੇਣ ਦੇ ਨਾਲ ਮਤਲਬ ਸਾਨੂੰ ਇਹ ਬੈਨੀਫਿਟ ਇਹਦਾ ਵੀ ਹੋਇਆ ਤੇ ਵਧੀਆ ਵਾ। ਜਿਹੜੀ ਬਾਕੀ ਇਹ ਪਸ਼ੂ ਦਾ ਜਿਹੜੀ ਹੈਗੀ ਆਪਣੀ ਬਾਡੀ ਦੇ ਵਿੱਚ, ਉਹਦੇ ਨਾਲ ਇਹ ਐਨਰਜੀ ਸੂਣ ਸਮੇਂ ਮਤਲਬ ਪੂਰਾ ਗੈਟਅਪ ਐਨ ਓਕੇ ਸੀਗੀ ਤੇ ਪ- ਪਸ਼ੂ ਉੱਠ ਕੇ ਖੜ੍ਹ ਕੇ ਐਨ ਵਧੀਆ ਫੀਲ, ਉਹਨੇ ਮਤਲਬ ਆਪਣੇ ਆਪ ਨੂੰ ਸਿਹਤਮੰਦ ਫੀਲ ਕੀਤਾ, ਵੀਕਨੈਸ ਨਹੀਂ ਫੀਲ ਕੀਤੀ ਤੇ ਬਹੁਤ ਓਕੇ ਆ ਜੀ। ਅੱਛਾ ਜੀ, ਜਿਵੇਂ ਪਸ਼ੂ ਸੂਣ ਤੋਂ ਬਾਅਦ ਦੀ ਜਿਹੜਾ ਪ੍ਰੋਡਕਟ ਆ ਉਹ ਜੀ ਅਸੀਂ ਦਿੰਦੇ ਆ ਮਤਲਬ ਵੈਟਰੀਮਿਕਸ ਲੈਕਟੇਸ਼ਨ। ਉਹ ਲੈਕਟੇਸ਼ਨ ਦੇ ਫਾਇਦੇ ਇਹ ਹੈਗੇ ਆ, ਜਿਵੇਂ ਕਿ ਦੁੱਧ ਦੇ ਨਾਲ ਦੁੱਧ ਦਾ ਵਾਧਾ ਹੋ ਗਿਆ ਜੀ, ਫੈਟ ਨੂੰ ਜਿਵੇਂ ਕਿ ਮੌਸਮ ਦੇ ਹਿਸਾਬ ਨਾਲ ਘਟ ਗਿਆ, ਵੱਧ ਗਈ ਫੈਟ, ਪਰ ਇਹ ਪ੍ਰੋਪਰਲੀ ਇਹਦੇ ਨਾਲ ਬਹੁਤ ਹੀ ਵਧੀਆ। ਜਿਵੇਂ ਕਿ ਅਸੀਂ ਫੀਡ ਨੂੰ ਫੀਡ ਦੇ ਵਿੱਚ ਪੰਜ ਛੇ ਪ੍ਰੋਡਕਟ ਰਲਾ ਕੇ ਪਾਉਂਦੇ ਆ, ਉਹ ਸਾਨੂੰ ਇਹ ਲਾ ਲਓ ਕਿ ਲੈਕਟੇਸ਼ਨ ਦੇ ਵਿੱਚ ਹੀ ਸਾਰਾ ਕੁਝ ਮਿਲਦਾ ਜੀ, ਠੀਕ ਹੈ ਜੀ। ਫਿਰ ਲਾ ਲਓ ਕਿ ਪਸ਼ੂ ਦੀ ਚਮਕ ਦਮਕ, ਇਹਦੀ ਸ਼ਾਈਨ, ਇਹਦੇ ਵਿੱਚ ਸ਼ਾਈਨ ਮਿਲ ਗਈ ਸਾਨੂੰ ਬਹੁਤ ਵਧੀਆ, ਮਤਲਬ ਪਸ਼ੂ ਦੀ ਸਿਹਤ ਸਹੀ ਹੋ ਗਈ ਤੇ ਇਹਦੇ ਵਿੱਚ ਸ਼ਾਈਨ, ਜੇ ਸਿਹਤ ਸਹੀ ਆ ਤੇ ਸ਼ਾਈਨ ਆਉਣੀ ਆ।
ਠੀਕ ਹੈ ਜੀ। ਤੇ ਸਿਹਤ ਵੀ ਸਹੀ, ਸ਼ਾਈਨ ਵੀ, ਸਾਰਾ ਕੁਝ, ਮਤਲਬ ਪਸ਼ੂ ਤੰਦਰੁਸਤ ਹੈ ਜੀ ਸਾਡਾ। ਫਾਈਟ ਵੀ ਸਾਡੀ ਵਧੀਆ ਹੋ ਗਈ। ਜੋ ਚੀਜ਼ ਅਸੀਂ ਫੀਡ ਦੇ ਵਿੱਚੋਂ ਲੈਂਦੇ ਆ, ਫੀਡ ਦੇ ਵਿੱਚ ਕਈ ਕੁਛ ਉਹ ਮਿਲਾ ਕੇ ਜੀ ਉਹਦੇ ਵਿੱਚ ਜੇ ਉਹ ਉਹ ਸਾਨੂੰ ਇੱਕ ਦੇ ਵਿੱਚੋਂ ਹੀ ਮਿਲ ਗਿਆ ਇਹਦੇ ਵਿੱਚੋਂ। ਹਾਂਜੀ, ਇਹ ਜੀ ਆ ਗਿਆ ਲੈਕਟੇਸ਼ਨ ਵੈਟਰੀਮਿਕਸ ਲੈਕਟੇਸ਼ਨ ਦੇ ਵਿੱਚੋਂ ਹੀ ਸਾਨੂੰ ਇਹ ਚੀਜ਼ਾਂ ਜੋ ਮਿਲ ਚੁੱਕੀਆਂ। ਵਧੀਆ, ਬਹੁਤ ਵਧੀਆ ਰਿਸਪੌਂਸ ਹੈ ਜੀ। ਹਾਂਜੀ, ਤੇ ਹੋਰ ਵੀ ਅਸੀਂ ਆਸ ਕਰਦੇ ਹਾਂ ਕਿ ਸਾਡੇ ਲਈ ਹੋਰ ਵੀ ਇਹ ਮਤਲਬ ਕੰਪਨੀ ਜਿਹੜੀ ਆ ਇਹ ਵੈਟਰੀਨਾ, ਇਹ ਸਾਡੇ ਵਾਸਤੇ ਹੋਰ ਵੀ ਪ੍ਰੋਡਕਟ ਲੈ ਕੇ ਆਊ। ਜੋ ਸਾਨੂੰ ਸਮੱਸਿਆ, ਵੈਸੇ ਤਾਂ ਸਾਡੀ ਤਕਰੀਬਨ ਜਿਹੜੀਆਂ ਸਮੱਸਿਆ ਸੀਗੀਆਂ ਮੇਨ ਇਹਦੇ ਵਿੱਚ ਆਉਂਦੀਆਂ ਸੀਗੀਆਂ ਫਾਰਮਾਂ ਦੇ ਵਿੱਚ, ਉਹ ਤਕਰੀਬਨ ਸਾਡੇ ਫਾਰਮ ਦੀ ਤੇ ਐਨ ਓਕੇ ਆ ਜੀ, ਬਿਲਕੁਲ ਅਸੀਂ ਸੰਤੁਸ਼ਟ ਹਾਂ। ਤੇ ਹੋਰ ਵੀ ਜਿਹੜੇ ਸਾਡੇ ਹੈਗੇ ਫਰੈਂਡ ਸਰਕਲ ਦੇ ਵਿੱਚ ਲਾ ਲਓ ਜਾਂ ਕੋਈ ਸਾਡੇ ਕਸਟਮਰ ਲਾ ਲਓ, ਉਹਨਾਂ ਨੂੰ ਵੀ ਅਸੀਂ ਇਹ ਗਾਈਡ ਤੇ ਉਹਨਾਂ ਵੱਲੋਂ ਵੀ ਜਿਹੜੇ ਅੱਠ ਦਸ ਨੂੰ ਕੀਤਾ ਵਾ, ਉਹਨਾਂ ਵੱਲੋਂ ਵੀ ਬਹੁਤ ਵਧੀਆ ਸਾਨੂੰ ਰਿਪਲਾਈ ਚੰਗਾ ਮਿਲਿਆ ਵਾ। ਬਹੁਤ ਹੀ ਧੰਨਵਾਦ ਤੁਹਾਡਾ।
ਸੂਣ ਤੋਂ ਪਹਿਲਾਂ ਵੈਟ੍ਰੀਮਿਕਸ ਕਲੋਜ਼ਅੱਪ ਦੀ ਵਰਤੋਂ ਰੋਗ ਪ੍ਰਤੀਰੋਧਕ ਸ਼ਕਤੀ ਨੂੰ ਸੁਧਾਰਨ ਅਤੇ ਪਸ਼ੂਆਂ ਵਿੱਚ ਮੈਸਟਾਈਟਸ ਨੂੰ ਕੰਟਰੋਲ ਕਰਨ ਵਿੱਚ ਮਦਦ ਕਰੇਗਾ। ਚਾਰ ਤੋਂ ਅੱਠ ਘੰਟਿਆਂ ਦੇ ਅੰਦਰ ਜੇਰ ਪੈ ਜਾਵੇਗੀ। ਸਰਵੋਤਮ ਪ੍ਰਜਨਨ ਸ਼ਕਤੀ ਲਈ ਮਦਦ ਕਰੇਗਾ। ਲੇਵੇ ਦੀ ਸਿਹਤ ਵਿੱਚ ਸੁਧਾਰ ਕਰਦਾ ਹੈ। ਸਾਰੇ ਪਾਚਕ ਵਿਕਾਰ ਨੂੰ ਨਿਯੰਤਰਿਤ ਕਰੇਗਾ ਅਤੇ ਪਿਛਲੇ ਸੂਏ ਦੇ ਮੁਕਾਬਲੇ ਦੁੱਧ ਦੇ ਉਤਪਾਦਨ ਵਿੱਚ ਵਾਧਾ ਕਰੇਗਾ। ਸੂਣ ਤੋਂ ਬਾਅਦ ਵੈਟ੍ਰੀਮਿਕਸ ਲੈਕਟੇਸ਼ਨ ਦੀ ਵਰਤੋਂ ਕਰਨ ਨਾਲ ਸਾਰੇ ਵਿਟਾਮਿਨ ਅਤੇ ਖਣਿਜਾਂ ਦੀ ਕਮੀ ਨੂੰ ਰੋਕਣ ਵਿੱਚ ਮਦਦ ਮਿਲੇਗੀ। ਪਸ਼ੂਆਂ ਨੂੰ ਨਿਯਮਤ ਹੀਟ ਗਤੀਵਿਧੀਆਂ ਅਤੇ ਮਜ਼ਬੂਤ ਹੀਟ ਵਿੱਚ ਲਿਆਉਣ ਵਿੱਚ ਮਦਦ ਕਰੇਗਾ। ਗਰਭ ਧਾਰਨ ਕਰਨ ਵਿੱਚ ਮਦਦ ਕਰਦਾ ਹੈ। ਇਮਿਊਨਿਟੀ ਵਿੱਚ ਸੁਧਾਰ ਕਰਦਾ ਹੈ ਅਤੇ ਮੈਸਟਾਈਟਸ ਨੂੰ ਕੰਟਰੋਲ ਕਰਦਾ ਹੈ। ਵੈਟਰੀਮਿਕਸ ਲੈਕਟੇਸ਼ਨ ਦੁਆਰਾ ਸਰਵੋਤਮ ਰੂਮੇਨ ਵਾਤਾਵਰਣ ਨੂੰ ਬਣਾਈ ਰੱਖਣ ਅਤੇ ਦੁੱਧ ਦੇ ਉਤਪਾਦਨ ਵਿੱਚ ਸੁਧਾਰ ਕਰਨ ਵਿੱਚ ਮਦਦ ਮਿਲਦੀ ਹੈ। ਇਹ ਦਰਸਾਉਂਦਾ ਹੈ ਕਿ ਪਸ਼ੂ ਪਾਲਣ ਲਈ ਫਾਰਮ ਤੇ ਸਾਰੇ ਪੰਜ ਉਤਪਾਦਾਂ ਦੀ ਵਰਤੋਂ ਕਰਨ ਤੋਂ ਬਾਅਦ ਹਰ ਸਾਲ ਸੂਆ ਅਤੇ ਹਰੇਕ ਸੂਏ ਵਿੱਚ ਵੱਧ ਤੋਂ ਵੱਧ ਦੁੱਧ, ਇਹ ਲਾਭਦਾਇਕ ਡੇਅਰੀ ਫਾਰਮਿੰਗ ਦੀ ਤਿਕੋਣੀ ਵਾਂਗ ਕੰਮ ਕਰਦਾ ਹੈ। ਸਿਰਫ ਇੱਕ ਕਾਲ ਨੇ ਹਜ਼ਾਰਾਂ ਕਿਸਾਨਾਂ ਦੀ ਜ਼ਿੰਦਗੀ ਬਦਲ ਦਿੱਤੀ ਹੈ। ਤੁਸੀਂ ਕਿਉਂ ਉਡੀਕ ਰਹੇ ਹੋ? ਲਾਭਦਾਇਕ ਡੇਅਰੀ ਫਾਰਮਿੰਗ ਬਾਰੇ ਹੋਰ ਜਾਣਕਾਰੀ ਲਈ ਫੋਨ ਚੁੱਕੋ ਅਤੇ ਅੱਠ ਛੇ ਸਿਫ਼ਰ ਸਿਫ਼ਰ ਅੱਠ ਚਾਰ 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 ਪੰਜ ਸਿਫ਼ਰ ਤੇ ਕਾਲ ਕਰੋ ਜਾਂ ਤੁਰੰਤ WhatsApp ਕਰੋ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲਈ ਚੈਨਲ ਤੇ ਜਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ।